ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਅੱਜ ਇੱਕ ਜਰਸੀ ਗਾਂ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਮਨਦੀਪ ਸਿੰਘ, ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਪਚਾਨਵੇਂ ਨੌ ਇੱਕ ਇੱਕ ਪੱਚੀ ਦੋ ਸੱਤਰ।
ਠੀਕ ਆ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਵਹਿ ਗਿਆ ਮਾਲ ਜੀ?
ਹਾਂਜੀ ਬਾਈ ਜੀ, ਵਿਕੀ ਜਾਂਦਾ ਮਾਲ। ਆਏ ਨਾ ਬਾਈ, ਮਾਲ ਹੈ ਨਹੀਂ ਪਿੰਡਾਂ ਦੇ ਵਿੱਚ ਤੇ ਹਾਂ, ਬਹੁਤ ਔਖੇ ਆਪਾਂ ਨੂੰ, ਚੱਲ ਦਲਾਲ ਦੱਸ ਦਿੰਦੇ ਆਪਾਂ ਨਾ ਲੱਭ ਕੇ, ਬਹੁਤ ਔਖਾ ਜਾਨਵਰ ਮਿਲਦਾ ਆਪਾਂ ਨੂੰ ਵੀ।
ਠੀਕ ਹੈ ਜੀ। ਹੈ ਨਹੀਂ ਗਾ ਜੀ, ਸ਼ਾਰਟਿੰਗ ਆ। ਸਹੀ ਗੱਲ ਆ ਜੀ।
ਹਾਂਜੀ ਬਾਈ।
ਤੇ ਬਾਈ ਇਹਦੀ ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ ਵੀ ਆ, ਕਦੋਂ ਸੂਈ ਆ ਜੀ ਇਹ?
ਇਹ ਦੂਜਾ ਸੂਆ ਸੂਈ ਵੀ ਆ ਬਾਈ। ਇਹਨੂੰ ਤੇਰਾਂ ਚੌਦਾਂ ਦਿਨ ਹੋ ਗਏ, ਮੰਨ ਲਓ ਪੰਦਰਾਂ ਹੋ ਗਏ।
ਬੱਚਾ ਜੀ?
ਆ ਮਗਰ ਵੱਛਾ ਜੀ।
ਮਗਰ ਬੱਚਾ, ਤੁਸੀਂ ਚੈੱਕ ਕਰ ਸਕਦੇ ਹੋ। ਜਿਹੜਾ ਬਾਈ ਹੁਣ ਭਾਂਡੇ ਵਾਲਾ ਦੁੱਧ ਕਿੰਨਾ ਜੀ?
ਬਾਰਾਂ ਕਿਲੋ ਕੋਈ ਵੀ ਆਪਣੇ ਘਰੋਂ ਭੈਣ ਭਰਾ ਦੋ ਟਾਈਮ ਚੋ ਕੇ ਲਿਆ ਸਕਦਾ ਬਾਈ।
ਗਾਰੰਟੀ ਵਾਲਾ ਜੀ?
ਗਾਰੰਟੀ ਵਾਲਾ ਬਾਈ, ਚੋ ਕੇ ਲਿਆਵੇ ਆਪਣੇ ਘਰੋਂ।
ਠੀਕ, ਚੋ ਕੇ ਲਿਜਾਵੇ, ਸਹੀ ਗੱਲ। ਥਣਾਂ ਦੀ ਓਕੇ ਆ ਬਾਈ?
ਥਣਾਂ ਦੀ ਬਾਈ ਪੂਰੀ, ਜਿਵੇਂ ਮੱਛੀ ਮੋਟਰ ਨਹੀਂ ਉਹੀ ਬਾਹਲੀ ਚਵਾਈ ਚੰਗੀ ਲੱਗੀ ਵੀ, ਪੂਰੀ ਪੋਲੀ ਤੇ ਮੋਟੀ ਧਾਰ ਤੇ ਠੰਡੀ ਸੀਲ ਵੀ ਪੂਰੀ ਆ ਬਾਈ।
ਠੀਕ ਆ ਜੀ, ਠੀਕ ਆ, ਤੋਰ ਕੇ ਦਿਖਾ ਦੀ ਬਾਈ।
ਹਾਂਜੀ, ਥਣ ਲੇਵਾ ਬਹੁਤ ਸਾਫ਼ ਆ ਇਹਦਾ।
ਸੋਹਣੀ ਜਰਸੀ ਆ ਜੀ ਪੰਜਾਬ ਵਾਲੀ, ਪੰਦਰਾਂ ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ ਵੱਛਾ। ਜਿਹੜਾ ਨੈਟ ਦੁੱਧ ਆ ਉਹ ਬਾਰਾਂ ਕਿਲੋ ਆ। ਬਾਕੀ ਵੀਡੀਓ ਬਣਾਉਣ ਦਾ ਸਮਾਂ ਚੈੱਕ ਕਰ ਲਓ, ਨੌ ਵੱਜ ਕੇ ਤੇ ਇੱਕ ਮਿੰਟ ਦਾ ਜੀ। ਥਣ ਲੇਵੇ ਤੇ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਬਾਕੀ ਕਰਮਾਂ ਵਾਲੀ ਗਰਮੀਆਂ ਦਾ ਤੋਹਫਾ ਜੀ, ਗਰਮੀ ਮਨਾਉਣੀ ਨਹੀਂ। ਫੈਟ ਬਾਈ ਚੰਗੀ ਆਉਂਦੀ ਹੋਣੀ ਇਹਦੀ?
ਬਾਈ ਆਪਾਂ ਤਾਂ ਯਾਰ ਮੈਂ ਤੈਨੂੰ ਮੈਂ ਕਹਿ ਰਿਹਾ, ਆਪਾਂ ਤਾਂ ਕੱਲ ਹੀ ਲਿਆਂਦੀ ਆ ਹਨਾ, ਆਪਾਂ ਕਰਕੇ ਕਿੰਨੀ ਆਉਂਦੀ ਹਨਾ, ਆਪਾਂ ਤਾਂ ਚੱਲ ਸਾਰਾ ਜਦੋਂ ਕੋਈ ਆਪਣੇ ਘਰੇ ਜਾਨਵਰ ਦਾ ਮੈਕਸੀ ਦੁੱਧ ਹੋ ਜਾਂਦਾ ਸਾਰਾ।
ਠੀਕ ਆ ਜੀ, ਠੀਕ ਆ ਬਾਈ।
ਹਾਂਜੀ
ਵੈਸੇ ਆ ਹੀ ਜਾਂਦੀ ਪੰਜ ਕੁ ਫੈਟ ਤਾਂ ਇਹਨਾਂ ਦੀ ਆ ਹੀ ਜਾਂਦੀ ਹੁੰਦੀ ਆ।
ਹਾਂ, ਇੰਨੀ ਤਾਂ ਹੋਊਗੀ ਬਾਈ, ਪੰਜ ਸਾਢੇ ਪੰਜ ਦੁੱਧ ਚਿੱਟਾ ਬਾਈ ਇਹਦਾ।
ਹਾਂ, ਦੁੱਧ ਚਿੱਟਾ, ਠੀਕ ਆ ਜੀ।
ਹਾਂਜੀ,
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੀ, ਹੱਥੀ ਚਵਾਈ ਵਾਲਾ ਥਣ ਆ ਜੀ, ਕੱਲਾ ਕੱਲਾ ਨਿਖੜਮਾ।
ਔਰ ਠੰਡੀ ਸੀਲ ਬਹੁਤ ਆ ਬਾਈ।
ਸੀਲ ਸਲੱਗ ਬਾਈ ਦੱਸਦਾ ਕਰਮ ਵਾਲੀ ਪੂਰੀ ਆ। ਮੁੱਲ ਬਾਈ ਜਾਇਜ਼ ਆ ਜੀ ਇਹਦਾ?
ਮੁੱਲ ਬਾਈ ਯਾਰ ਭਾਵੇਂ ਪੰਜਾਹ ਕਰਾ ਲਓ, ਪਚਵੰਜਾ ਕਰਾ ਲਓ, ਚਾਲੀ ਹਜ਼ਾਰ ਰੁਪਏ ਦੀ ਗਾਂ ਦੇ ਦਿਆਂਗੇ ਆਪਾਂ।
ਠੀਕ ਆ ਜੀ, ਜਮਾ ਜਾਇਜ਼ ਮੁੱਲ ਆ। ਬਾਈ ਕਹਿੰਦਾ ਚਾਲੀ ਹਜ਼ਾਰ ਰੁਪਏ ਦੀ ਗਾਂ ਦੇ ਦਾਂਗੇ, ਬਾਰਾਂ ਕਿਲੋ ਦੁੱਧ ਆ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਵਿੱਚੋਂ ਮਾਣ ਤਾਣ ਕਰ ਦੂ ਚਾਲੀ ਹਜ਼ਾਰ ਦੇ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ ਜੀ।